ਸਤਿ ਸ਼੍ਰੀ ਅਕਾਲ ਜੀ। ਅਹ ਅੱਜ ਖੜੇ ਆ ਇੱਥੇ ਦਬੂਲੀਆਂ ਬਾਸਕਟਬਾਲ ਸਟੇਡੀਅਮ ਦੇ ਵਿੱਚ। ਆਹ ਦੇਖੋ, ਛੋਟੇ ਛੋਟੇ ਬੱਚੇ ਨੇ, ਇਹ ਰੋਜ਼ ਆਉਂਦੇ ਆ। ਔਰ ਆ ਇੱਕ ਆ ਮੇਰੇ ਖਿਆਲ 'ਚ ਢਾਈ ਤਿੰਨ ਸਾਲ ਦਾ ਹੈ ਬੱਚਾ, ਉਹ ਵੀ ਬੜਾ ਛੋਟਾ ਬੱਚਾ ਹੈ। ਤੇ ਸਾਰੇ ਬੱਚੇ ਜਿਹੜੇ ਆ ਉਹ ਗਰਾਊਂਡ 'ਚ ਆਉਂਦੇ ਆ। ਕਈ ਵਿੱਚ ਬੱਚੇ ਜਿਹੜੇ ਨੇ ਉਹ ਨਹੀਂ ਲੈ ਸਕਦੇ ਕਿੱਟ ਤੇ ਬੂਟ ਵਗੈਰਾ ਨਹੀਂ ਲੈ ਸਕਦੇ। ਕੱਲ ਅਸੀਂ ਇਦਾਂ ਦੀਆਂ ਕਿੱਟਾਂ ਜਿਹੜੀਆਂ ਨੇ ਤਕਰੀਬਨ ਮੇਰੇ ਖਿਆਲ 'ਚ ਚਾਲੀ ਪੰਜਾਹ ਵੰਡੀਆਂ। ਉਧਰ ਸੀਨੀਅਰ, ਉਹ ਦੇਖੋ ਜੀ, ਉਧਰ ਗੇਮ ਲੱਗੀ ਆ। ਉਧਰ ਦਿਖਾ ਜਰਾ, ਉਧਰ ਮੈਚ ਲੱਗਾ ਹੈ, ਉਹ ਵੱਡੇ ਬੱਚ- ਵੱਡੇ ਬੱਚੇ ਨੇ ਤੇ ਇਹ ਜਿਹੜੇ ਨੇ ਇਹ ਛੋਟੇ ਬੱਚੇ ਨੇ। ਅੱਜ ਜਿਹੜਾ ਵੀਡੀਓ ਬਣਾਉਣ ਦਾ ਮਕਸਦ ਹੈ ਉਹ ਇਹ ਹੈ ਕਿ ਆਹ ਬੱਚੇ ਜਿਹੜੇ ਨੇ ਮੋਬਾਈਲ ਤੋਂ ਬਚ ਜਾਣਗੇ। ਇਹ ਚੰਗੇ ਜਿਹੜੇ ਨੇ, ਇਹਨਾਂ ਨੂੰ ਇੱਥੇ ਚੰਗੀਆਂ ਗੱਲਾਂ ਸਿਖਾਈਆਂ ਜਾਂਦੀਆਂ ਨੇ। ਔਰ ਉਹ ਬੱਚੇ ਵੀ ਤੇ ਇਹ ਵੀ ਬੱਚੇ, ਮੈਂ ਕਹਿਣਾ ਹੁੰਨਾ ਕਿ ਆਹ ਗਰਾਊਂਡ ਜਿਹੜੀ ਹੈ ਕੁਛ ਨਾ ਦੇਵੇ ਹੋਰ, ਚੰਗੀ ਸਿਹਤ ਤੇ ਚੰਗਾ ਇਨਸਾਨ ਜ਼ਰੂਰ ਬਣਾ ਦੇਗੀ ਇਹ ਗਰਾਊਂਡ ਜਿਹੜੀ। ਸੋ ਬੱਚੇ ਜਿਹੜੇ ਵੱਡੇ ਹੋ ਕੇ ਬਹੁਤ ਨਸ਼ਿਆਂ ਤੋਂ ਦੂਰ ਰਹਿ ਜਾਣਗੇ, ਕਿਉਂਕਿ ਇਹਨਾਂ ਨੂੰ ਗੇਮ ਦਾ ਨਸ਼ਾ ਹੈ। ਇਹਨਾਂ ਨੂੰ ਪੜ੍ਹਾਈ ਲਈ ਅਸੀਂ ਮੋਟੀਵੇਟ ਕਰਦੇ ਹਾਂ, ਇਹਨਾਂ ਨੂੰ ਖਿਡਾਉਂਦੇ ਹਾਂ। ਇਹ ਬੱਚੇ ਜਿਹੜੇ ਨੇ ਡੇਲੀ ਆਹ ਤਕਰੀਬਨ ਤੀਹ ਬੱਚੇ ਤੇ ਆਹ ਖੜੇ ਆ, ਕੁਝ ਉਧਰ ਵੀ ਪੰਜਾਹ ਸੱਠ ਬੱਚੇ ਜਿਹੜੇ ਨੇ ਸਾਡੀ ਗਰਾਊਂਡ ਦੇ ਵਿੱਚ ਇੱਥੇ ਆਉਂਦੇ ਨੇ। ਤੇ ਮੈਂ ਸਾਰੇ ਵੀਰਾਂ ਨੂੰ ਅਪੀਲ ਕਰਦਾ, ਅਸੀਂ ਦੋ ਗਰਾਊਂਡਾਂ ਉਧਰ ਹੋਰ ਬਣਾ ਰਹੇ ਹਾਂ ਛੋਟੀਆਂ ਛੋਟੀਆਂ, ਜਿਹੜੇ ਬਾਹਲੇ ਛੋਟੇ ਬੱਚੇ ਨੇ ਉਹਨਾਂ ਵਾਸਤੇ। ਆਪਣੇ ਬੱਚਿਆਂ ਨੂੰ ਇੱਥੇ ਲੈ ਕੇ ਆਓ, ਇੱਥੇ ਇਹਨਾਂ ਨੂੰ ਖਿਡਾਈਏ। ਤੇ ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ ਕਿ ਬੱਚੇ ਗਰਾਊਂਡਾਂ 'ਚ ਆਉਣ ਲੱਗ ਗਏ ਤੇ ਨਸ਼ੇ ਜਿਹੜੇ ਨੇ ਰਹਿਣੇ ਨਹੀਂ ਪੰਜਾਬ ਦੇ ਵਿੱਚ, ਨਸ਼ੇ ਤੋਂ ਰਹਿਤ ਹੋ ਜਾਣਗੇ। ਆਹ ਸਾਰੇ ਬੱਚੇ ਸਾਡੇ ਪਿੰਡ ਦੇ ਬੱਚੇ ਜਿਹੜੇ ਨੇ ਬਹੁਤ ਖੇਡਦੇ ਨੇ। ਆ ਸਾਰੇ ਦਬੂੜੀਆਂ ਤੋਂ ਕੁਝ ਥੋੜੇ ਜਿਹੇ ਬੱਚੇ ਨੇ ਜਿਹੜੇ ਬਾਹਰੋਂ ਆਉਂਦੇ ਆ ਤੇ ਇਹ ਨਸ਼ਾ ਰਹਿਤ ਹੋ ਜਾਣਗੇ ਸਾਰੇ। ਕੋਈ ਨਾ ਕੋਈ ਗੇਮ ਅਪਣਾਓ। ਹਰ ਜਿੰਨੇ ਮੇਰੇ ਵੀਰ ਨੇ, ਮੁਤਬਰ ਬੰਦੇ ਨੇ, ਸ- ਪੰਚਾਇਤਾਂ ਨੇ, ਹੋਰ ਚੰਗੇ ਸਿਆਣੇ ਬੰਦੇ ਨੇ, ਇੱਕ ਗੇਮ ਚੁਣ ਕੇ ਆਪਣੇ ਪਿੰਡ ਦੇ ਵਿੱਚ ਪੂਰਾ ਜ਼ੋਰ ਲਾ ਦਿਓ, ਨਸ਼ੇ ਪੰਜਾਬ ਦੇ ਵਿੱਚੋਂ ਭੱਜ ਜਾਣ। ਇੱਕ ਹੋਰ ਤੁਹਾਨੂੰ ਇੰਟਰਸਟਿੰਗ ਗੱਲ ਦੱਸਦਾ, ਆਹ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਹੈ। ਇੱਧਰ ਮਾਰਿਓ ਜਰਾ ਕੇ। ਇੱਥੋਂ ਬਿਹਾਰ ਦੀ ਲੇਬਰ ਆਈ ਹੈ। ਜਦੋਂ ਆ ਬੱਚੇ ਖੇਡਦੇ ਸੀ ਤੇ ਉਹਨਾਂ ਦੇ ਵਿੱਚ ਆਹ ਬੱਚਾ ਆ ਆ ਉਹ ਛੋਟਾ ਬੱਚਾ ਆ ਆ ਸਾਰੇ ਆ ਚਾਰ ਪੰਜ ਛੇ ਬੱਚੇ ਨੇ ਇੱਥੇ ਬਾਲ ਲਿਆ ਕੇ ਲੱਗੇ ਰਹਿੰਦੇ ਸੀ। ਔਰ ਤੁਸੀਂ ਹੈਰਾਨ ਹੋਵੋਗੇ, ਅਜੇ ਇਹਨਾਂ ਨੂੰ ਦੋ ਕੁ ਮਹੀਨੇ ਹੋਏ ਨੇ ਔਰ ਇਹ ਐਡਿਕਟ ਹੋ ਗਏ ਨੇ, ਇਹਨਾਂ ਨੂੰ ਨਸ਼ਾ ਹੋ ਗਿਆ, ਚੰਗਾ ਖੇਡਣ ਲੱਗ ਗਏ ਆ। ਸੋ ਕਹਿਣ ਤੋਂ ਮੇਰਾ ਭਾਵ ਹੈ, ਸਾਡੇ ਵਿੱਚ ਪਤਾ ਨਹੀਂ ਕਿੰਨੀ ਕੁ ਟੈਲੈਂਟ ਬੱਚਿਆਂ ਦੇ ਵਿੱਚ ਹੈਗੀ ਹੈ, ਬੱਚੇ ਕਿੱਥੋਂ ਤੱਕ ਪਹੁੰਚ ਸਕਦੇ ਆ, ਪਰ ਉਹਨਾਂ ਨੂੰ ਮੌਕਾ ਨਹੀਂ ਮਿਲਦਾ। ਆਹ ਜਿਹੜੀ ਗਰਾਊਂਡ ਹੈ, ਇੱਥੇ ਅਸੀਂ ਬਹੁਤ ਸੋਹਣਾ ਹਾਲ ਬਣਾ ਲਏ ਨੇ, ਕਮਰੇ ਬਣਾ ਲਏ ਨੇ, ਬੱਤੀ ਕਮਰਿਆਂ ਦਾ ਹੋਸਟਲ ਬਣ ਰਿਹਾ। ਇਹ ਦਬੂਲੀਆਂ ਦਾ ਸਟੇਡੀਅਮ ਨਹੀਂ, ਇਹ ਸਾਰੇ ਹਲਕੇ ਦਾ ਸਟੇਡੀਅਮ ਹੈ, ਸਾਰੇ ਇਲਾਕੇ ਦਾ ਸਟੇਡੀਅਮ ਹੈ। ਬੱਚੇ ਆਉਣ, ਇੱਥੋਂ ਕੁਛ ਨਾ ਕੁਛ ਸਿੱਖ ਕੇ ਜਾਣਗੇ। ਸੋ ਬਾਕੀ ਕਦੇ ਇਹਨਾਂ ਦੀ ਗੇਮ ਦੀ ਅਸੀਂ ਵੀਡੀਓ ਪਾਉਂਦੇ ਰਵਾਂਗੇ। ਇਹਨਾਂ ਬੱਚੇ ਜਿਹੜੇ ਨੇ ਪੜ੍ਹਦੇ ਬਹੁਤ ਚੰਗਾ ਨੇ ਜੀ, ਇਹਨਾਂ ਨੂੰ ਇੱਥੇ ਪੜ੍ਹਾਈ ਲਈ, ਬਾਕੀ ਹੋਰ ਇਹਨਾਂ ਨੂੰ ਬੜੇ ਚੰਗੇ ਮੈਨਰ ਸਿਖਾਏ ਨੇ। ਸਾਰੇ ਬੱਚੇ ਵਧੀਆ ਨਾ? ਹਾਂਜੀ। ਖੁਸ਼ ਹੋ? ਹਾਂਜੀ। ਸ਼ਾਬਾਸ਼, ਬਹੁਤ ਵਧੀਆ ਮਾਹੌਲ ਹੈ। ਸੋ ਆਪਣੇ ਬੱਚਿਆਂ ਨੂੰ ਖੇਡਾਂ 'ਚ, ਪੜ੍ਹਾਈ 'ਚ ਮੇਰੇ ਮੇਰਾ ਹਮੇਸ਼ਾ ਇਹੋ ਹੀ ਮੈਸੇਜ ਹੈ। ਨਹੀਂ ਤਾਂ ਲੋਕ, ਮੈਂ ਹਰ ਹਰ ਰੋਜ਼ ਤਕਰੀਬਨ ਦੋ ਘੰਟੇ ਆਪਣੇ ਕੰਮ ਨਿਬੇੜ ਕੇ, ਹੁਣ ਹਨੇਰਾ, ਲਾਈਟਾਂ ਜਗ ਰਹੀਆਂ ਨੇ ਤੇ ਹਨੇਰੇ ਦੇ ਵਿੱਚ ਅਸੀਂ ਲਾਈਟਾਂ ਦੇ ਵਿੱਚ ਰਾਤ ਨੂੰ ਮੈਂ ਇੱਥੋਂ ਸਾਢੇ ਅੱਠ ਤੇ ਨੌਂ ਵਜੇ ਜਾਣਾ ਤਕਰੀਬਨ, ਇਹਨਾਂ ਨੂੰ ਪ੍ਰੈਕਟਿਸ ਕਰਾ ਕੇ ਆਪਣਾ ਟਾਈਮ ਕੱਢਦਾ, ਸਾਰਾ ਦਿਨ ਕੰਮ ਕਰਦਾ। ਉਸ ਤੋਂ ਬਾਅਦ ਇੱਥੇ ਆਣ ਕੇ ਇਹਨਾਂ ਬੱਚਿਆਂ ਨੂੰ ਜਿੰਨਾ ਮੇਰੇ ਕੁਝ ਮੇਰੇ ਕੋਲ ਹੈਗਾ ਉਹ ਸਿਖਾ ਕੇ ਜਾਂਦਾ। ਬਾਕੀ ਇੱਥੇ ਕੋਚ ਵੀ ਲੱਗਾ ਇੱਕ, ਉਹਨਾਂ ਨੂੰ ਵੀ ਗਾਈਡ ਕਰੀਦਾ। ਸੋ ਸਾਰੇ ਬੱਚਿਆਂ ਨੂੰ ਇੱਥੇ ਲੈ ਕੇ ਆਓ। ਬਹੁਤ ਬਹੁਤ ਧੰਨਵਾਦ।